ਸਰਦਾਰ ਬੋਹੜ ਸਿੰਘ ਜੀ, ਉਹਨਾਂ ਦੇ ਘਰ ਅੱਜ ਪਿੰਡ ਕਿਲੀ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਉਂਕਿ ਇਸ ਮੀਟਿੰਗ ਦਾ ਵਿਸ਼ਾ ਜਿਹੜਾ ਹੈ, ਵਿੱਚ ਉਚੇਚੇ ਤੌਰ ਤੇ ਪਹੁੰਚੇ ਪ੍ਰਧਾਨ ਬੱਗਾ ਸਿੰਘ ਜੀ, ਬਾਊ ਰਾਮ ਜੀ ਅਤੇ ਹੋਰ ਸਾਡੇ ਅਹੁਦੇਦਾਰ। ਤਾਂ ਇਸ ਦਾ ਜਿਹੜਾ ਮਕਸਦ, ਮਨਰੇਗਾ ਦਾ ਕੰਮ ਕਦੇ ਮਿਲਦਾ ਤੇ ਕਦੇ ਨਹੀਂ ਮਿਲਦਾ, ਤੇ ਜੇ ਮਿਲ ਜਾਂਦਾ, ਕੰਮ ਮਿਲਦਾ ਤਾਂ ਪੈਸੇ ਨਹੀਂ ਮਿਲਦੇ। ਵਾਸਤੇ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਔਰ ਇਸ ਮੀਟਿੰਗ ਦੇ ਵਿੱਚ ਪ੍ਰਧਾਨ ਬੱਗਾ ਸਿੰਘ ਜੀ ਪਹੁੰਚੇ ਨੇ, ਉਹ ਆਪਣੀ ਸੰਗਤ ਦੇ ਨਾਲ ਵਿਸਤਾਰ ਦੇ ਨਾਲ ਸਾਰਿਆਂ ਨੂੰ ਦੱਸਣਗੇ ਕਿ ਇਹਦਾ ਢੰਗ ਕੀ ਹੈ, ਕਿਵੇਂ ਪੈਸੇ ਆਉਣੇ ਨੇ ਤੇ ਕਿਸ ਤਰ੍ਹਾਂ ਕੰਮ ਲੈਣਾ ਆਪਾਂ ਸਰਕਾਰ ਤੋਂ ਔਰ ਦਫ਼ਤਰਾਂ ਦੇ ਵਿੱਚ ਕਿਸ ਤਰ੍ਹਾਂ ਕੰਮ ਲੈਣਾ ਹੈ। ਤਾਂ ਮੈਂ ਬਹੁਤਾ ਸਮਾਂ ਨਹੀਂ ਲੈਂਦਾ। ਸਭ ਨੂੰ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ।
ਅਹ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਕਿਲੀ ਪਿੰਡ ਦੇ ਵਿੱਚ ਸਾਡੇ ਬਾਈ ਨੇ ਮੀਟਿੰਗ ਕਰਾਈ, ਬੋਹੜ ਸਿੰਘ ਨੇ, ਔਰ ਇਹ ਸਾਡੇ ਪ੍ਰੋਗਰਾਮ 'ਚ ਜਾਂਦਾ ਵੀ ਤੇ ਅੱਗੇ ਪਿੱਛੇ ਅਸੀਂ ਮਿਲਦੇ ਹਾਂ ਤੇ ਮਾਨ ਸਨਮਾਨ ਵੀ ਬਹੁਤ ਕਰਦਾ ਹੈ। ਅੱਜ ਤੋਂ ਲਗਭਗ ਦਸ ਕੁ ਸਾਲ ਹੋ ਗਏ ਆ, ਆਪਣੇ ਨਾਲ ਹੀ ਘਰ ਹੈਗਾ, ਗੁਰੂ ਭੈਣ ਸਾਡੀ ਹੈਗੀ ਆ, ਉਹਨਾਂ ਨੇ ਪਹਿਲੀ ਮੀਟਿੰਗ ਕਰਾਈ ਸੀ।
ਕਰਾਈ ਸੀ।
ਜਦੋਂ ਮੀਟਿੰਗ ਕਰਾਈ ਸੀ, ਜ਼ੋਰ ਚੜ ਗਿਆ, ਲੇਕਿਨ ਸਿਆਸੀ ਬੰਦਿਆਂ ਨੇ ਉਹਨੂੰ ਗੁੰਮਰਾਹ ਕਰਕੇ ਆਪਦੇ ਵੱਲੇ ਜੁੜ ਲਿਆ ਤੇ ਉਸ ਤੋਂ ਬਾਅਦ ਭੈਣ ਗੁਰੂ ਸਾਡੀ ਕਹੀ ਜਾਵੇ, ਮੈਂ ਤਾਂ ਰਾਣਾ ਸੋਢੀ ਦੀ ਮੀਟਿੰਗ 'ਚ ਚੱਲੀ ਆ, ਮੈਂ ਉੱਥੇ ਚੱਲੀ ਆ, ਹੈਨਾ। ਪਰ ਉਹਦਾ ਨਾਮ ਤਾਂ ਬੱਗਾ ਸਿੰਘ ਦੇ ਨਾਲ ਹੀ ਚਮਕਿਆ ਸੀਗਾ, ਹੈਨਾ। ਪਰ ਗੱਲ ਇਹ ਆ ਕਿ ਬੜੇ ਇਸ ਗੱਲ ਨੂੰ ਦੁੱਖ ਦੀ ਗੱਲ ਆ ਕਿ ਅਸੀਂ ਜਦੋਂ ਆ ਕੇ ਤੁਹਾਡੇ ਪਿੰਡਾਂ ਦੇ ਵਿੱਚ ਆਪਦੀ ਦਿਹਾੜੀ ਮਾਰਦੇ ਆ, ਆਪਦਾ ਖਰਚਾ ਕਰਦੇ ਆ ਤੇ ਸੰਵਿਧਾਨਕ ਗੱਲ ਕਰਦੇ ਆ, ਤਾਂ ਅਸੀਂ ਦੋ ਹਜ਼ਾਰ ਚਾਰ ਤੋਂ ਲੱਗੇ ਹੋਏ ਆ, ਪਰ ਅਸੀਂ ਆਪਣੇ ਵਿਚਾਰਾਂ ਦੇ ਵਿੱਚ ਇੱਕ ਹੀ ਗੱਲ ਮਾਂ ਪਿਓ ਨੇ ਸਿਖਾਈ ਆ, ਸਾਡੇ ਸਮਾਜ ਨੇ ਸਿਖਾਈ, ਸਾਡੇ ਗੁਰੂ ਨੇ ਸਿਖਾਈ ਕਿ ਇਮਾਨਦਾਰੀ ਨਾਲ ਕੰਮ ਕਰਾਂਗੇ, ਲੋਕ ਇਕੱਠੇ ਹੋਣਗੇ, ਲੋਕਾਂ ਦੀ ਤਾਕਤ ਬਣੇਗੀ। ਜਦੋਂ ਲੋਕਾਂ ਦੀ ਤਾਕਤ ਬਣੀ ਤੇ ਤੁਹਾਡੇ ਜਿਹੜੇ ਹੱਕ ਨੇ, ਸੰਵਿਧਾਨਕ ਹੱਕ ਨੇ, ਉੱਨੀ ਸੌ ਬਵੰਜਾ ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬਣਾਏ ਆ, ਉਹ ਐਂ ਕਰਕੇ ਨਹੀਂ ਮਿਲਣੇ, ਉਹ ਐਂ ਕਰਕੇ ਮਿਲਣੇ। ਸਾਡਾ ਹੱਕ ਇੱਥੇ ਰੱਖ ਤੇ ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਤੁਹਾਡਾ ਹੱਕ ਨਹੀਂ ਮਿਲਣਾ। ਤੁਹਾਡੀ ਨਰੇਗਾ ਹੈ, ਉਹਦੀ ਦਿਹਾੜੀ ਵੱਧ ਗਈ ਆ। ਪਹਿਲੋਂ ਦੋ ਸੌ ਹੈਗੀ ਸੀਗੀ, ਤਿੰਨ ਸੌ ਬਾਈ ਰੁਪਈਏ ਸੀਗੇ, ਹੁਣ ਲਗਭਗ ਸਾਢੇ ਕੁ ਤਿੰਨ ਸੌ ਤੋਂ ਅੰਦਰ ਬਾਹਰ ਹੋ ਗਈ।
ਉਹ ਵੀ ਆਪਾਂ ਧਰਨੇ ਲਾ ਲਾ ਕੇ ਵਧਾਈ ਆ, ਬੜੀਆਂ ਗੱਲਾਂ ਕਰਦੇ। ਪਹਿਲੋਂ ਤਿੰਨ ਸਾਲ ਤਾਂ ਸਰਪੰਚ ਮਤੇ ਪਾਸ ਕਰਕੇ ਭੇਜਦੇ ਹੁੰਦੇ ਸੀ, ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਹੈ ਨਹੀਂ। ਅਸੀਂ ਦੋ ਹਜ਼ਾਰ ਅੱਠ 'ਚ ਧਰਨਾ ਲਾਇਆ, ਉਦੋਂ ਡਗਰੂ ਸੀਗੇ, ਵੱਡਾ ਨਗਾਰਾ ਸੀਗਾ, ਉਹ ਖੜਕਾਇਆ ਤਿੰਨ ਦਿਨ। ਡੀਸੀ ਬਾਹਰ ਆਇਆ ਤੇ ਡੀਸੀ ਨੇ ਜਦੋਂ ਪੰਚਾਇਤਾਂ ਦੇ ਮਤੇ ਪੜ੍ਹੇ ਤੇ ਡੀਸੀ ਕਹਿਣ ਲੱਗਿਆ ਵੀ ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਹੈ ਨਹੀਂ। ਸਾਡੇ ਧਰਨੇ 'ਚ ਸੱਤ ਅੱਠ ਸੌ ਬੰਦਾ ਸੀ। ਅਸੀਂ ਕਿਹਾ ਜੀ ਤੁਸੀਂ ਤਾਂ ਕਾਗਜ਼ ਵੇਖਦੇ ਹੋ ਸਰਪੰਚਾਂ ਦੇ, ਆਹ ਜਿਹੜੇ ਮਤੇ ਵੇਖਦੇ ਹੋ ਸਰਪੰਚਾਂ ਦੇ, ਆਹ ਜਿਹੜੇ ਬੰਦੇ ਬੈਠੇ ਆ ਇਹ ਕੰਮ ਕਰਨ ਲਈ ਬੈਠੇ ਹੋਏ ਆ, ਤਿੰਨ ਦਿਨ ਤੋਂ ਬੈਠੇ ਹੋਏ ਆ। ਫਿਰ ਉਸ ਤੋਂ ਬਾਅਦ ਕੰਮ ਚੱਲਿਆ, ਤਾਂ ਫਿਰ ਡਰਾਮਾ ਕਰਨ ਲੱਗ ਪਏ, ਕੰਮ ਚੱਲ ਪਿਆ। ਪੈਸੇ ਜਿਹੜੇ ਹੈਗੇ ਆ ਉਹ ਸਰਪੰਚ ਆਪਦੀ ਮਰਜ਼ੀ ਨਾਲ ਦਿੰਦੇ ਸੀਗੇ, ਕਿਹਨੂੰ ਦੇਣੇ ਕਿਹਨੂੰ ਨਹੀਂ ਦੇਣੇ ਇਹ ਸਰਪੰਚਾਂ ਨੇ ਤੈਅ ਕੀਤਾ ਸੀਗਾ। ਫਿਰ ਰੌਲਾ ਪਾਇਆ ਤੇ ਆਪਣਾ ਜਿਹੜਾ ਹੈਗਾ ਵੀਡੀਓ ਦਫ਼ਤਰ ਪੈਸੇ ਪੈਣ ਲੱਗ ਪਏ। ਵੀਡੀਓ 'ਚ ਵੀ ਐਮ ਐਲ ਏ ਦੀ ਸਿਫਾਰਸ਼ ਚੱਲਦੀ ਸੀਗੀ। ਫਿਰ ਰੌਲਾ ਪਾਇਆ ਤੇ ਡੀਸੀ ਦਫ਼ਤਰ, ਏਡੀਸੀ ਦਫ਼ਤਰ, ਫਿਰ ਹੁਣ ਚੰਡੀਗੜ੍ਹ ਤੋਂ ਪੈਸੇ ਪੈਂਦੇ ਆ। ਜਿਹੜੀ ਗੱਲ ਆਪਾਂ ਧਰਨਿਆਂ 'ਚ ਮੰਗ ਪੱਤਰ ਦੇ ਕੇ ਕਰਦੇ ਆ ਉਹ ਸਰਕਾਰ ਪੂਰਾ ਕਰਦੀ ਆ ਤੇ ਹੋ ਰਿਹਾ। ਹੁਣ ਵੀ ਜਿਹੜਾ ਨਰੇਗਾ ਹੈਗਾ ਰੁਕਿਆ, ਪਰ ਮੈਂ ਬੇਨਤੀ ਕਰੂੰਗਾ ਤੁਹਾਡੇ ਚੋਂ ਆਗੂ ਬਣ ਕੇ ਵਧੀਆ ਤਰੀਕੇ ਨਾਲ ਆਪਣੀ ਸਭਾ ਦਾ ਮੰਗ ਪੱਤਰ ਭਰ ਕੇ ਚਲਾਓ ਤੇ ਨਰੇਗਾ ਤੁਹਾਡੀ ਚੱਲੇਗੀ। ਇਕੱਲੀ ਨਰੇਗਾ ਹੀ ਨਹੀਂ ਹੈ, ਆਪਾਂ ਹੋਰ ਇੱਕ ਮਾਨਯੋਗ ਪੰਜਾਬ ਹਰਿਆਣਾ 'ਚ ਹਾਈ ਕੋਰਟ ਦੇ ਵਿੱਚ ਇੱਕ ਰਿਟ ਬਣਾ ਰਹੇ ਹਾਂ, ਉਹ ਥੋੜ੍ਹੇ ਦਿਨਾਂ ਨੂੰ ਲੱਗ ਜਾਣੀ ਆ ਰਿਟ। ਉਹਦੇ ਵਿੱਚ ਆਪਾਂ ਲਿਖਿਆ ਹੋਇਆ ਕਿ ਦੇਖੋ ਕਾਨੂੰਨ ਕਹਿੰਦਾ ਕਿ ਆਮ ਬੰਦਾ ਜਿਹੜਾ ਜੌਬ ਕਾਰਡ ਬਣਿਆ ਹੋਇਆ ਉਹ ਮਾਲਕ ਆ, ਕਦੋਂ ਕੰਮ ਲੈਣਾ ਇਹ ਉਹਦੀ ਮਰਜ਼ੀ ਮੁਤਾਬਕ ਮਿਲਣਾ, ਇਹ ਕਾਨੂੰਨ ਇਹ ਕਹਿੰਦਾ। ਲੇਕਿਨ ਐਮ ਐਲ ਏ, ਲੇਕਿਨ ਸਰਪੰਚ, ਬੀਡੀਓ ਇਹ ਕਹਿੰਦੇ ਆ ਕਿ ਸਰਪੰਚਾਂ ਦੀ ਮਰਜ਼ੀ ਤੋਂ ਬਿਨਾਂ ਕੰਮ ਨਹੀਂ ਮਿਲਣਾ। ਐਵੇਂ ਨਹੀਂ ਹੈ। ਅਸੀਂ ਆ ਗਿੱਲਾਂ ਵਾਲਾ ਸਰਪੰਚ ਆ ਪਿੰਡ ਦੇ, ਉਹਦਾ ਅਸੀਂ ਕੰਮ ਵੀ ਖੋਇਆ ਤੇ ਉਹਦੇ ਪੈਸੇ ਦਵਾਏ ਜਿਹੜੇ ਉਹਨੇ ਪਾਏ ਹੋਏ ਸੀ ਆਪਦੇ ਪਰਿਵਾਰ ਦੇ, ਉਹ ਵੀ ਵਾਪਸ ਦਵਾਏ ਆ ਤੇ ਉਹਨਾਂ ਤੋਂ ਐਡੀ ਵੀ ਖੋਹ ਲਈ ਆ। ਕਾਨੂੰਨ ਕਹਿੰਦਾ ਕਿ ਸਿਰਫ ਸਰਪੰਚ ਦੀ ਇੰਨੀ ਜ਼ਿੰਮੇਵਾਰੀ ਆ ਕਿ ਉਹਨੇ ਸਾਬਤ ਕਰਨਾ ਕਿ ਆਹ ਸਾਡੇ ਪਿੰਡ ਦੇ ਬੰਦੇ ਆ, ਜੀਂਦੇ ਜਾਗਦੇ ਆ ਤੇ ਮੋਹਰ ਲਾ ਕੇ ਦੇਣੀ ਹੁੰਦੀ। ਦੂਸਰਾ ਉਹਨੇ ਲਿਖਣਾ ਹੁੰਦਾ ਹੈ ਕਿ ਭਾਈ ਸਾਡੇ ਕੰਮ ਦਾ ਕਿਹੜਾ ਕੰਮ ਹੋਣ ਵਾਲਾ, ਉਹ ਕੰਮ ਕਰਨਾ। ਆਹ ਦੋ ਚੀਜ਼ਾਂ ਦੀ ਲੋੜ ਹੁੰਦੀ ਹੈ। ਪਰ ਸਾਨੂੰ ਉਲਝਾਇਆ ਜਾਂਦਾ ਕਿਉਂਕਿ ਅਸੀਂ ਅਨਪੜ੍ਹਤਾ ਦੇ ਸਤਾਏ ਹੋਏ ਹਾਂ, ਗਰੀਬੀ ਦੇ ਲਤਾੜੇ ਹੋਏ ਹਾਂ, ਔਰ ਇਹ ਉਹ ਸਾਡੀ ਗਰੀਬੀ ਦਾ ਤੇ ਅਨਪੜ੍ਹਤਾ ਦਾ ਫਾਇਦਾ ਲੈਂਦੇ ਆ। ਸਰਪੰਚ ਬਿਨਾਂ ਕੰਮ ਨਹੀਂ ਚੱਲਦਾ। ਕੰਮ ਤੁਸੀਂ ਮਾਲਕ ਹੋ, ਜਦੋਂ ਮਰਜ਼ੀ ਲੈਣਾ, ਕਿੰਨਾ ਲੈਣਾ, ਤੁਹਾਨੂੰ ਮਰਜ਼ੀ ਮੁਤਾਬਕ ਦੇਣਾ, ਇਹ ਕਾਨੂੰਨ ਕਹਿੰਦਾ। ਇਸ ਦੇ ਮਸਲੇ 'ਚ ਅਸੀਂ ਕਹਿ ਰਹੇ ਹਾਂ ਕਿ ਸਿੱਧੇ ਤੌਰ ਤੇ ਵਿੱਚੋਂ ਪੰਚਾਇਤਾਂ ਤੇ ਸਿਆਸੀ ਲੋਕਾਂ ਨੂੰ ਕੱਢ ਕੇ ਜਿਹੜਾ ਹੈਗਾ ਕਾਨੂੰਨ ਅਨੁਸਾਰ ਲਾਗੂ ਕੀਤਾ ਜਾਵੇ। ਦੂਸਰਾ ਕਿ ਮਕਾਨ ਤੁਹਾਡੇ ਜਿਹੜੇ ਆਉਂਦੇ ਆ, ਬਹੁਤ ਪਿੰਡਾਂ 'ਚ ਰੌਲਾ, ਤੁਸੀਂ ਚੁੱਪ ਕਰ ਜਾਂਦੇ ਜੇ, ਕੀ ਆ ਸਰਕਾਰੀ ਪੈਸਾ ਹੈ। ਮਕਾਨ ਗਰੀਬ ਦਾ ਹੁੰਦਾ ਹੈ, ਪੈਸਾ ਗਰੀਬ ਦਾ ਹੁੰਦਾ, ਉਹਦੇ 'ਚ ਖਾਤਾ ਅਮੀਰ ਦਾ ਲਾ ਕੇ ਉਹ ਅੱਧੋ ਅੱਧੀ ਸਿਆਸੀ ਲੋਕ ਲੈ ਜਾਂਦੇ ਲੈ ਜਾਂਦੇ ਆ ਨਾ।
ਲੈ ਜਾਂਦੇ ਆ, ਸੱਚ ਆ? ਤੁਸੀਂ ਬੋਲਦੇ ਨਹੀਂ ਹੈ। ਆਪਾਂ ਇਹਦੇ 'ਚ ਮੰਗ ਕੀਤੀ ਆ ਤੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਾ ਰਹੇ ਆ ਕਿ ਭਾਈ ਸਾਡੇ ਪਿੰਡ ਦਾ ਨੰਬਰਦਾਰ, ਸਾਰੇ ਐਸਸੀ ਕੈਟਾਗਰੀ ਦੇ, ਨਾਲੇ ਤਾਂ ਉਹਨਾਂ ਦੀ ਤਨਖਾਹ ਪੂਰੀ ਹੋਣੀ ਚਾਹੀਦੀ ਹੈ, ਚੌਕੀਦਾਰ ਦੀ ਤਨਖਾਹ ਪੂਰੀ ਹੋਣੀ ਚਾਹੀਦੀ, ਨਾਲੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ, ਉਹ ਵੀ ਬੰਦੇ ਦਾ ਸਾਬਤ ਕਰ ਸਕਦੇ ਨਾ ਵੀ ਇਹ ਬੰਦਾ ਜੀਂਦਾ ਜਾਗਦਾ, ਉਹ ਇਸ ਪਿੰਡ ਦੇ ਰਹਿਣ। ਨੰਬਰਦਾਰ, ਚੌਕੀਦਾਰ, ਆਸ਼ਾ ਵਰਕਰ, ਆਂਗਣਵਾੜੀ ਤੇ ਨਰੇਗਾ ਦਾ ਮੇਟ, ਇਹ ਪੰਜ ਬੰਦੇ ਸਰਕਾਰੀ ਹੁੰਦੇ ਨੇ। ਸਰਕਾਰਾਂ ਦੀ ਕਮੇਟੀ ਪੰਜਾਂ ਦੀ ਬਣਾਈ ਜਾਵੇ ਤੇ ਕਮੇਟੀ ਬਣਾ ਕੇ ਸਾਰਿਆਂ ਨੂੰ ਪੰਜਾਂ ਬੰਦਿਆਂ ਨੂੰ ਪਾਵਰ ਦਿੱਤੀ ਜਾਵੇ। ਇਹ ਤੈਅ ਕਰਨਗੇ ਵੀ ਇਸ ਬੰਦੇ ਦਾ ਮਕਾਨ ਪੈਣ ਵਾਲਾ ਤੇ ਇਹ ਮਕਾਨ ਪਾਉਣ ਦੇ ਲਾਇਕ ਆ, ਇਹਦਾ ਮਕਾਨ ਪਾਇਆ ਜਾਵੇ। ਨਾਲੇ ਤਾਂ ਸਰਕਾਰ ਦੇ ਘਰ ਦੇ ਵਿੱਚ ਜਿਹੜਾ ਸਾਡਾ ਪੈਸਾ ਉਹ ਸੇਫ ਰਹੇਗਾ, ਨਾਲੇ ਸਾਡੇ ਸਹੀ ਬੰਦੇ ਲੋੜਵੰਦ ਨੂੰ ਬਣੇ। ਤੁਸੀਂ ਸਹਿਮਤ ਹੋ ਨਾ? ਇਹ ਹੋਣਾ ਚਾਹੀਦਾ ਨਾ। ਅਸੀਂ ਸ਼ੁਰੂ ਕਰ ਦਿੱਤਾ, ਆਉਣ ਵਾਲੇ ਤਿੰਨਾਂ ਚਾਰਾਂ ਸਾਲਾਂ ਨੂੰ ਹੋ ਜਾਏਗਾ। ਤਾਂ ਸਰਪੰਚਾਂ ਦੇ ਤਾਂ ਧੜੇ ਹੁੰਦੇ ਨਹੀਂ, ਇਹਨਾਂ ਨੇ ਵੋਟ ਨਹੀਂ ਪਾਈ, ਇਹਨੂੰ ਨਹੀਂ ਦੇਣਾ, ਹੈਨਾ? ਨੰਬਰਦਾਰ ਹੋਇਆ, ਚੌਕੀਦਾਰ ਹੋਇਆ, ਆਂਗਣਵਾੜੀ ਹੋਈ, ਆਸ਼ਾ ਵਰਕਰ ਹੋਈ, ਨਰੇਗਾ ਹੋਇਆ, ਮੇਟ, ਇਹਨਾਂ ਨੂੰ ਧੜੇਬਾਜ਼ੀ ਦਾ ਕੋਈ ਲਾਲਚ ਨਹੀਂ ਹੈ, ਵੋਟ ਲੈਣੀ ਹੁੰਦੀ ਹੈ।
ਇਹਨਾਂ ਕਿਹੜੇ ਵੋਟ ਲੈਣੀ?
ਇਹ ਕਾਨੂੰਨ ਨੂੰ ਲਾਗੂ ਕਰਾਉਣ ਲਈ ਔਰ ਆਪਾਂ ਜਿਹੜਾ ਹੈਗਾ ਸਾਰੇ ਕਰ ਰਹੇ ਹਾਂ ਤੇ ਮੈਨੂੰ ਤੁਹਾਡੇ ਤੋਂ ਪੂਰੀ ਆਸ ਆ ਕਿ ਤੁਸੀਂ ਨਰੇਗਾ ਚਲਾਓਗੇ, ਚੱਲੋਗੀ। ਨਾਲੇ ਭਾਈ ਸਾਥ ਦੇਣਾ ਪਏਗਾ ਮਹੀਨੇ 'ਚ ਇੱਕ ਵਾਰੀ। ਜੇ ਤੁਸੀਂ ਕਹੋ ਤੇ ਇਹ ਨਹੀਂ ਨਹੀਂ ਆਹ ਦੇਖਿਓ ਮੈਂ ਆ ਗਿਆ, ਸਿਆਸੀ ਲੋਕਾਂ ਨੇ ਤੁਹਾਨੂੰ ਪਿੱਛੇ ਹਟਾਉਣ ਲਈ ਲਾਲਚ ਦੇਣਾ, ਕੰਮ ਅਸੀਂ ਦੇ ਦਿੰਦੇ ਹਾਂ, ਤੁਸੀਂ ਉਸ ਬੰਦੇ ਨੂੰ ਨਾ ਆਉਣ ਦਿਓ। ਮੈਂ ਕੋਈ ਉਹਨਾਂ ਦੇ ਬਰਖਲਾਫ ਨਹੀਂ ਹੈ, ਮੈਂ ਤਾਂ ਆਪਣੀਆਂ ਸੰਵਿਧਾਨਕ ਗੱਲਾਂ ਕਰਦਾ, ਸਾਡਾ ਹੱਕ ਆ ਉਹ ਸਾਨੂੰ ਦਿਓ। ਪਰ ਉਹ ਲੋਕ ਸੀਰੀਅਸ ਲੈ ਲੈਂਦੇ ਆ ਕਿ ਇਹ ਬੰਦਾ ਆ ਗਿਆ, ਇਹਨਾਂ ਨੂੰ ਸਿਖਾ ਗਿਆ, ਇਹ ਬੋਲਣਗੇ, ਹੈਨਾ, ਇਹ ਸਾਡੇ ਕੰਮ ਨਹੀਂ ਕਰਨਗੇ, ਇਹ ਵੋਟ ਬੈਂਕ ਸਾਡਾ ਜਿਹੜਾ ਹੈਗਾ ਸਾਡੇ ਕਹਿਣ ਤੇ ਨਹੀਂ ਚੱਲਣਗੇ। ਪਰ ਸਾਨੂੰ ਵੋਟ ਬੈਂਕ ਨਾਲ ਮਤਲਬ ਨਹੀਂ ਹੈ, ਸਾਡਾ ਜੋ ਇਤਿਹਾਸ ਹੈਗਾ ਉਹਨੂੰ ਲਾਗੂ ਕਰੋ ਤੇ ਸਾਡਾ ਜਿਹੜਾ ਲਗਾਤਾਰ ਕੰਮ ਕਰੋ। ਤਾਂ ਮੈਨੂੰ ਤੁਹਾਡੇ ਤੋਂ ਉਮੀਦ ਆ ਵੀ ਤੁਸੀਂ ਇਮਾਨਦਾਰੀ ਦੇ ਨਾਲ ਕੰਮ ਕਰੋਗੇ। ਮਹੀਨੇ 'ਚ ਇੱਕ ਦਿਨ ਆਪਦੇ ਹੱਕਾਂ ਲਈ ਲੈਣੇ ਆ, ਧਿਆਨ ਕਰਿਓ। ਨਰੇਗਾ ਤੁਹਾਡੀ, ਸ਼ਗਨ ਸਕੀਮ ਤੁਹਾਡੀ, ਪੈਨਸ਼ਨ ਤੁਹਾਡੀ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਤੁਹਾਡੇ, ਮੈਡੀਕਲ ਸਹੂਲਤਾਂ ਤੁਹਾਡੀਆਂ, ਗਰਾਂਟਾਂ ਤੁਹਾਡੀਆਂ, ਮਰਲੇ ਤੁਹਾਡੇ, ਕਲੋਨੀਆਂ ਤੁਹਾਡੀਆਂ। ਇਹ ਸੰਵਿਧਾਨਕ ਹੱਕ ਤੁਹਾਡੇ ਤਾਂ ਮਿਲਣਗੇ ਜੇ ਤੁਸੀਂ ਮੰਗੋਗੇ। ਤਾਂ ਹੁਣ ਮੰਗੋਗੇ ਕਿਹਦੇ ਕੋਲੋਂ? ਡੀਸੀ ਤੁਹਾਡਾ ਨੌਕਰ ਆ, ਤੁਹਾਡਾ ਨੌਕਰ ਆ ਡੀਸੀ, ਢਾਈ ਲੱਖ ਰੁਪਈਆ ਤਨਖਾਹ ਲੈਂਦਾ, ਤੁਹਾਡੇ ਪੈਸੇ ਤੋਂ ਲੈਂਦਾ ਜੀ। ਹੁਣ ਤੁਸੀਂ ਪੈਸਾ ਦੇਣ ਤਾਂ ਜਾਂਦੇ ਨਹੀਂ ਹੈ, ਪਰ ਮੈਂ ਤੁਹਾਨੂੰ ਅੱਜ ਦੱਸ ਕੇ ਜਾਣਾ ਹੈ ਕਿ ਕੋਈ ਵੀ ਸਮਾਨ ਲਵੋ, ਸਰਕਾਰ ਟੈਕਸ ਕਟਾ ਲੈਂਦੀ ਹੈ, ਉਹ ਟੈਕਸ ਸਰਕਾਰ ਦੇ ਖਜ਼ਾਨੇ 'ਚ ਜਾਂਦਾ। ਖਜ਼ਾਨੇ 'ਚ ਜਿੰਨੇ ਵੀ ਮੁਲਾਜ਼ਮ ਨੇ ਦਫ਼ਤਰਾਂ 'ਚ ਬੈਠੇ, ਉਹ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ ਆ ਤੇ ਉਹ ਤੁਹਾਡੇ ਮੁਲਾਜ਼ਮ ਨੇ, ਨੌਕਰ ਆ ਤੁਹਾਡੇ ਕੰਮ ਕਰਨ ਵਾਲੇ, ਉਹ ਸਿਰ ਤੇ ਚੜੇ ਬੈਠੇ ਆ ਤੁਹਾਡੇ। ਦੂਸਰੇ ਆ ਜਿਹੜੇ ਚੁਣੇ ਹੋਏ ਆ, ਭਾਵੇਂ ਉਹ ਸਰਪੰਚ ਹੋਵੇ, ਭਾਵੇਂ ਐਮਐਲਏ ਹੋਵੇ, ਭਾਵੇਂ ਐਮਪੀ ਹੋਵੇ, ਭਾਵੇਂ ਚੇਅਰਮੈਨ ਹੋਵੇ, ਭਾਵੇਂ ਮੁੱਖ ਮੰਤਰੀ ਹੋਵੇ, ਉਹ ਸਿਆਸੀ ਲੋਕ ਵੀ ਤਨਖਾਹ ਤੁਹਾਡੇ ਪੈਸੇ ਦੀ ਲੈਂਦੇ ਆ। ਆ ਜਿਹੜਾ ਟੈਕਸ ਕੱਟ ਕੇ ਖਜ਼ਾਨੇ 'ਚ ਲੈ ਕੇ ਜਾਂਦੇ ਆ, ਉਹ ਤੁਹਾਡੇ ਕੰਮ ਕਰਨ ਵਾਲੇ ਲੋਕ ਨੇ।
ਤੁਹਾਡੇ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨੇ ਜ਼ਿੰਮੇਵਾਰੀ ਹੁੰਦੀ ਹੈ। ਕਾਨੂੰਨ ਕਹਿੰਦਾ ਵੀ ਉਹਨਾਂ ਨੂੰ ਤੁਸੀਂ ਚੁਣ ਕੇ ਭੇਜਿਆ, ਉਹ ਤੁਹਾਡਾ ਰੁਜ਼ਗਾਰ ਲਾਗੂ ਕਰਨਗੇ, ਤੁਹਾਡਾ ਵਿਕਾਸ ਲਾਗੂ ਕਰਨਗੇ, ਤੁਹਾਨੂੰ ਇਨਸਾਫ ਦਿਵਾਉਣਗੇ, ਪਰ ਉਹ ਕਰਦੇ ਨਹੀਂ ਹੈ। ਕਰਦੇ ਤਾਂ ਕਰਦੇ ਤਾਂ ਨਹੀਂ ਹੈ ਕਿ ਵੇਖੋ ਤੁਸੀਂ ਬੋਲਦੇ ਨਹੀਂ, ਤੁਸੀਂ ਬੋਲਦੇ ਨਹੀਂ।
ਝੂਠੀਆਂ ਸਹੁੰਆਂ ਚੱਕ ਲੈਂਦੇ ਨੇ ਤੇ ਬਸ।
ਚਲੋ ਤੁਸੀਂ ਭੈਣ ਜੀ ਕਦੀ ਡਾਕਟਰ ਕੋਲੇ ਗਏ ਜੀ?
ਆ ਜਾਂਦ ਡਾਕਟਰ ਕੋਲ।
ਜਾਂਦੇ ਆ। ਅੱਛਾ, ਚੁੱਪ ਕਰਕੇ ਖੜ ਜਾਂਦੇ ਕਿ ਬੋਲਣਾ ਪੈਂਦਾ ਹੈ?
ਬੋਲਣਾ ਪੈਂਦਾ।
ਬੋਲਣਾ ਪੈਂਦਾ। ਅੱਛਾ, ਕਰਿਆਨੇ ਵਾਲੀ ਦੁਕਾਨ ਤੇ ਤਾਂ ਆਪਾਂ ਰੋਜ਼ ਹੀ ਜਾਂਦੇ ਹਾਂ, ਉੱਥੇ ਜਾ ਕੇ ਚੁੱਪ ਕਰਕੇ ਖੜ ਜਾਈਏ ਕਿ ਪਹਿਲਾਂ ਦੱਸਣਾ ਪੈਂਦਾ ਅਸੀਂ ਕੀ ਸੌਦਾ ਲੈਣਾ ਹੈ?
ਦੱਸਣਾ ਪੈਂਦਾ ਛੱਡ ਕੇ ਲੈਣਾ।
ਅੱਛਾ, ਨਲਕਾ ਲੱਗਾ ਕਿ ਟੂਟੀ ਲੱਗੀ ਘਰੇ? ਘਰੇ ਮੋ ਜਾ ਕੇ ਛੱਡਣਾ ਪੈਂਦਾ।
ਟੂਟੀਆਂ ਵੀ ਨੇ ਤੇ ਉਹ ਵੀ ਅਸੀਂ ਛੱਡਾਂ ਵਿੱਚ ਪਾਣੀ ਆਉਣਾ।
ਤਾਂ ਫਿਰ ਜਿਹੜੇ ਇੰਨੇ ਸਰਕਾਰ ਦੇ ਘਰ 'ਚ ਤੁਹਾਡੇ ਹੱਕ ਬੋਲਦੇ ਆ, ਉਹ ਚੁੱਪ ਕਰਕੇ ਬੈਠਿਆ ਮਿਲ ਸਕਦੇ ਨੇ? ਨਹੀਂ, ਫਿਰ ਉਹਦੇ ਲਈ ਵੀ ਬੋਲਣਾ ਪੈਗਾ। ਅੱਛਾ, ਮਹੀਨੇ 'ਚੋਂ ਇੱਕ ਦਿਨ ਆਪਦੇ ਹੱਕਾਂ ਲਈ ਇਕੱਠਾ ਹੋਣਾ ਬੜਾ ਵੱਡਾ ਨੁਕਸਾਨ ਹੋ ਜਾਂਦਾ। ਵੈਸੇ ਕੋਈ ਨੁਕਸਾਨ ਨਹੀਂ।
ਜਦੋਂ ਪਤਾ ਹੀ ਨਹੀਂ ਵੀਰੇ ਜਾਣਾ ਕਿਹਦੇ ਕੋਲੇ ਕੋਈ ਕਿਹਦੇ ਕੋਲੇ ਨਹੀਂ, ਤੇ ਬੰਦਾ ਜਾਵੇ ਕਿੱਥੇ ਕਿ ਨਹੀਂ?
ਜਾਣ ਦਾ ਵੀ ਪਤਾ ਹੁੰਦਾ, ਪਰ ਜੁਰਤ ਨਹੀਂ ਵਿਖਾਉਂਦੇ।
ਹਾਂ, ਤੇ ਫਿਰ ਵਿਖਾਇਆ ਕਰੋ ਜ਼ਰੂਰਤ ਕਿ ਨਹੀਂ?
ਗੱਲ ਆ ਮੇਨ, ਡੀਸੀ ਕਿਤੇ ਦੂਰ ਆ।
ਆ ਡੀਸੀ ਖੜਾ।
ਅੱਛਾ ਭੈਣ ਜੀ, ਕੀ ਨਾਮ ਆ?
ਡੀਸੀ ਕੋਲੇ ਫਿਰ ਜਾਇਆ ਵੀ ਕਰੋ
ਮੀਤਾ।
ਬੀਦਾ ਭੈਣ, ਮੇਰੇ ਨਾਲ ਗੱਲ ਕਰੋ, ਮੈਂ ਤੁਹਾਡਾ ਭਰਾ ਵਾਂ, ਤੁਹਾਡਾ ਭਰਾ ਵਾਂ, ਆਪਦੀ ਬਿਰਾਦਰੀ 'ਚ ਪੈਦਾ ਹੋਇਆ, ਮੈਂ ਆਪਦੀ
ਹਾਂ ਕਰੋ।
ਹਾਂਜੀ, ਸਹੀ ਗੱਲ,
ਬਿਰਾਦਰੀ 'ਚ ਖੜਾ ਵਾਂ ਐਨ,
ਹਾਂ,
ਜੁਰਤ ਤੇ ਆਪਣਿਆਂ ਚ ਬੜੀ ਹੈ, ਵਿਖਾਉਂਦੇ ਨੀ ਗੇ।
ਠੀਕ ਹੈ? ਤਾਂ ਮੇਰੇ ਨਾਲ ਗੱਲ ਕਰੋ ਖੁੱਲ੍ਹ ਕੇ। ਵੇਖੋ, ਤੁਹਾਨੂੰ ਸਾਥ ਦੇਣਾ ਪਏਗਾ। ਵੈਸੇ ਚਾਰ ਵਾਰ ਤੁਸੀਂ ਇਕੱਠੇ ਹੁੰਦੇ ਹੋ ਮਹੀਨੇ 'ਚ, ਚਾਰ ਦਿਨ ਐਤਵਾਰ ਆਉਂਦੇ ਨੇ।
ਹਾਂਜੀ ਹਾਂਜੀ।
ਸਾਡੇ ਲੋਕ ਸਤਸੰਗ ਸੁਣਨ ਜਾਂਦੇ ਆ, ਸਾਡੇ ਲੋਕ ਬੰਦਗੀ ਸੁਣਨ ਜਾਂਦੇ ਆ, ਹੈਨਾ?
ਹਾਂਜੀ ਹਾਂਜੀ।
ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਲੇਕਿਨ ਇੱਕ ਧਾਰਨਾ ਮੈਂ ਤੁਹਾਨੂੰ ਦੱਸਣੀ ਹੈ। ਅਸੀਂ ਸਤਸੰਗ ਤੇ ਹਰ ਐਤਵਾਰ ਜਾਂਦੇ ਹਾਂ, ਨਾਲੇ ਤਾਂ ਮਾੜਾ ਮੋਟਾ ਦਾਨ ਦਕਸ਼ਨਾ ਵੀ ਦੇ ਕੇ ਆਉਂਦੇ ਹਾਂ, ਨਾਲੇ ਅਸੀਂ ਆਪਣਾ ਭਾੜਾ ਕਿਰਾਇਆ ਵੀ ਲਾਉਂਦੇ ਹਾਂ, ਆਪਣੀ ਦਿਹਾੜੀ ਵੀ ਮਾਰਦੇ ਹਾਂ। ਆਉਂਦਿਆਂ ਨੂੰ ਘਰੇ ਬੇਬੇ ਬਾਪੂ ਦੀ ਦਵਾਈ ਛੁੱਟ ਜਾਂਦੀ ਕਿ ਉਵੇਂ ਹੁੰਦੀ ਹੈ? ਆਉਂਦਿਆਂ ਨੂੰ ਕਿਸੇ ਦੇ ਖਾਤੇ 'ਚ ਪੈਸੇ ਆ ਜਾਂਦੇ ਨੇ? ਨਹੀਂ। ਕਿਸੇ ਦਾ ਮਕਾਨ ਪੈ ਜਾਂਦਾ?
ਨਾ।
ਚਾਰ ਵਾਰ ਮਹੀਨੇ 'ਚ ਕਰਦਾ, ਕਿ ਉਹ ਗਰੀਬ ਹੋ ਜਾਂਦੇ ਨੇ?
ਅਤੇ ਹੁਣ ਆਪਾਂ ਮਹੀਨੇ 'ਚ ਇੱਕ ਵਾਰੀ ਵੀ ਨਹੀਂ ਜਾ ਸਕਦੇ।
ਤਾਂ ਮਹੀਨੇ 'ਚ ਆਪਦੇ ਹੱਕਾਂ ਲਈ ਜਿੱਦਣ ਤੁਸੀਂ ਇਕੱਠੇ ਹੋ ਗਏ, ਤੁਹਾਡੀਆਂ ਗਰਾਂਟਾਂ ਪਹਿਲ ਦੇ ਆਧਾਰ ਤੇ ਆਉਣਗੀਆਂ, ਨਰੇਗਾ ਆਉਣਗੀਆਂ, ਸਗਨ ਸਕੀਮਾਂ ਆਉਣਗੀਆਂ, ਪੈਨਸ਼ਨਾਂ ਆਉਣਗੀਆਂ, ਇਹ ਖਾਤਿਆਂ 'ਚ ਆਉਣਗੀਆਂ ਨਾ। ਤਾਂ ਫਿਰ ਇਹ ਇਹਦੇ ਲਈ ਨਹੀਂ ਤੁਸੀਂ ਟਾਈਮ ਕੱਢਣਾ?
ਆ ਇੱਕ ਮਹੀਨਾ ਇਹਦੇ 'ਚ ਨਹੀਂ ਇੱਕ ਦਿਨ ਕੱਢ ਸਕਦੇ।
ਕੱਢ ਸਕਣਾ, ਕੱਢਣ ਨੂੰ ਤਿਆਰ ਨਹੀਂ ਸਰ।
ਕੱਢ ਸਕਦੇ ਨਾ?
ਬਿਲਕੁਲ ਜੀ,
ਕੱਢਿਆ ਨਹੀਂ ਯਾਰ, ਜੁੱਤ ਤੇ ਨਿਕਲਦਾ ਜੇ ਇੱਕ ਤੋਰੀ ਦੂਜੇ ਆਖੇ ਮੇਰਾ ਨੀ ਟਾਈਮ,
ਟਾਈਮ ਦੇਣ ਦੱਸੋ।
ਤੁਸੀਂ ਅੱਜ ਚੁਣ ਲਓ, ਤੁਸੀਂ ਆ ਬਾਈ ਤਾਂ ਸਪੋਰਟ ਕਰੇਗਾ, ਨਾਲ ਤੁਰੇਗਾ ਤੁਹਾਡੇ, ਜਿੱਥੇ ਲੋੜ ਪਈ ਆਏਗਾ।
ਦੂਜੇ ਨੂੰ ਕਿਹਾ, ਉਹਨੇ ਕਹਿਣਾ ਮੇਰਾ ਨੀ ਟਾਈਮ।
ਪਰ ਇੱਕ ਕੁੜੀ ਚਾਹੀਦੀ ਪੜ੍ਹੀ ਲਿਖੀ, ਜਿਹੜੀ ਹਾਜ਼ਰੀਆਂ ਲਾ ਸਕੇ, ਬੀਬੀਆਂ ਦਾ ਕੰਮ ਆ ਜਿਹੜਾ, ਬੀਬੀਆਂ ਨੂੰ ਕੰਟਰੋਲ ਕਰ ਸਕੇ, ਚਲਾ ਸਕੇ।
ਮੇਨ ਬੰਦੇ ਤਾਂ ਵੀਰੇ ਮੇਰੀ ਸੁਣੋ ਗੱਲ, ਮੇਨ ਬੰਦੇ ਵਾਲਮੀਕੀ ਹੁਣ ਪੰਜ ਡੀਸੀ ਕੋਲੇ ਸਿੱਧੇ ਚਲੇ ਜਾਣ, ਵਾਲਮੀਕੀਆਂ ਨੂੰ ਹੱਕ ਉਸੇ ਵੇਲੇ ਮਿਲ ਜਾਂਦਾ।
ਹੂੰ।
ਜ਼ਰੂਰੀ ਵੀ ਨਹੀਂ ਹੁੰਦਾ ਆਪਾਂ ਜ਼ਿਆਦੇ, ਠੀਕ ਆਪੋ ਆਪਦਾ ਤੁਸੀਂ ਫਰਜ਼ ਨਿਭਾਓ, ਤੁਸੀਂ ਧਰਨਾ ਲਾਓ, ਜੁਰਤ ਵਿਖਾਓ, ਪਾਵਰ ਵਿਖਾਓ।
ਧਰਨਾ ਵੀ ਨਾਲ ਸੰਗਤ ਦੇ ਲੱਗਣਾ ਹੈ ਕਿ
ਧਰਨਾ ਹੀ ਹੋ ਜਾਂਦਾ ਵੀਰੇ ਜਦੋਂ ਡੀਸੀ ਦੇ ਬੂਹੇ ਅੱਗੇ ਬਹਿ ਜਾਈਏ, ਉਹ ਧਰਨਾ
ਬਿਲਕੁਲ।
ਆ ਕੱਲਿਆਂ ਦਾ ਧਰਨਾ ਪੰਜਾਂ ਪੰਜਾਂ।
ਹੀ ਹੁੰਦਾ।
ਚਲੋ, ਮੈਨੂੰ ਉਮੀਦ ਆ ਕਿ ਤੁਸੀਂ ਸਮਝ ਬਣ ਗਈ, ਆਪਾਂ ਇਕੱਠੇ ਹੋ ਕੇ ਜਾਣਾ ਹੈ, ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜ਼ਰੂਰੀ ਨਹੀਂ ਹੁੰਦਾ ਗਾ ਵੀ ਚਲੋ ਠੀਕ ਪਾਵਰ ਵਿਖਾ।